ਕੋਈ ਜੀ ਬਾਜ਼ਾਰ ਦੇ ਵਿੱਚ ਨਾ ਬੜਾ ਲੋਕੀ ਆਪ ਹੀ ਲਾ ਕੇ ਗੱਡੀਆਂ ਤੇ ਚਲ ਜਾਂਦੇ ਆ ਗਾਂ ਸਾਮਾਨ ਖਰੀਦਣ ਇੱਥੇ ਫਿਰ ਨੰਗਣ ਚ ਪਰੇਸ਼ਾਨੀ ਆਉਂਦੀ ਐ ਤੇ ਟ੍ਰੈਫਿਕ ਜਾਮ ਹੁੰਦੀ ਐ ਸਾਨੂੰ ਕੋਣ ਫੋਨ ਆਂਦੇ ਇਸ ਕਰਕੇ ਫਿਰ ਅਸੀਂ ਅੱਜ ਥੋੜਾ ਜਿਹਾ ਆਪਣੇ ਤੌਰ ਤੇ ਅਰੇਂਜਮੈਂਟ ਕਰਕੇ ਤੇ ਇਹ ਜਿਹੜੀਆਂ ਗੱਡੀਆਂ ਨੇ ਇੱਕ ਦੋ ਟੋਕ ਰਾਈਆਂ ਨੇ ਅੱਗੇ ਵੀ ਮੈਮ ਜਾਰੀ ਰਹੇਗੀ ਹਾਂਜੀ ਹਾਂਜੀ ਜਾਰੀ ਰਹੇਗੀ ਜੀ ਜਾਰੀ ਰਹੇਗੀ ਜਦੋਂ ਇਹਨਾਂ ਦਾ ਮਾਲਕ ਆਏਗਾ ਫਿਰ ਤਾਂ ਇਹ ਕਹਣਾ ਚਾਹੋ ਕਿ ਜੋ ਬਾਜ਼ਾਰਾਂ ਦੇ ਵਿੱਚ ਇਹ ਸੜਕਾਂ ਤੇ ਗੱਡੀਆਂ ਬਾਜ਼ਾਰ ਵਾਲਿਆਂ ਨੂੰ ਇਹ ਅਪੀਲ ਕਰਨਿਆ ਕਿ ਜਿਹੜੀ ਗੱਡੀਆਂ ਨੇ ਜਿੱਥੇ ਤੁਹਾਨੂੰ ਪਾਰਕਿੰਗ ਹੈਗੀ ਇੱਥੇ ਆਪਣਾ ਜਿਹੜਾ ਸੁੱਕਾ ਥਲਾ ਆ ਉੱਥੇ ਪਾਰਕਿੰਗ ਚ ਲਾਓ ਜਾਂ ਪੁਰਾਣਾ ਬੱਸ ਸਟੈਂਡ ਹੈ ਉੱਥੇ ਵੀ ਜਿਹੜਾ ਹੈਗੀ ਉੱਥੇ ਲਾਓ ਤੇ ਇੱਥੇ ਬਾਜ਼ਾਰਾਂ ਦੇ ਵਿੱਚ ਗੱਡੀਆਂ ਜਿਹੜੀਆਂ ਨਾ ਲਾਓ ਇਹ ਸ਼ੁਰੂਆਤ ਕੀਤੀ ਹੈ ਦੀ ਇੱਕ ਕੋਲ ਨਾਲ ਹਾਂਜੀ ਹਾਂਜੀ ਸ਼ੁਰੂਆਤ ਕੀਤੀ ਹੈ ਅੱਗੇ ਇਹ ਮੈਮ ਨੂੰ ਅੱਗੇ ਜਾਰੀ ਰੱਖੋਗੇ ਇਹ ਇਦਾਂ ਹੀ ਯਾਰੀ ਰਹੇਗੀ ਜਿਵੇਂ ਮੰਨ ਚੋਗੇ ਐਸਐਸਪੀ ਸਾਹਿਬ ਦੀ ਹਦਾਇਤ ਅਨਸਾਰ ਇਹ ਇਦਾਂ ਹੀ ਯਾਰੀ ਰਹੂਗੀ ਤੇ ਅਪੀਲ ਕਰਦੇ ਆ ਨਾ ਬਾਜ਼ਾਰ ਵਾਲਿਆਂ ਨੂੰ ਜਾਂ ਜਿਹੜੇ ਲੋਕ ਬਾਹਰੋਂ ਆਣ ਕੇ ਇੱਥੇ ਗੱਡੀਆਂ ਲਾਉਂਦੇ ਨੇ ਭਈ ਸਾਡਾ ਮਾੜਾ ਮੋਟਾ ਸਾਥ ਦਿਓ ਤੇ ਜਿਹੜੀ ਗੱਡੀਆਂ ਬਾਜ਼ਾਰ ਦੇ ਵਿੱਚ ਨਾਲ ਆਉਂਦੀਆਂ ਨੇ